ਸਤਿ ਸ਼੍ਰੀ ਅਕਾਲ ਦੋਸਤੋ। ਬੇਨਤੀ ਇਹ ਆ ਕਿ ਯਾਰ ਸਾਰਿਆਂ ਨੂੰ ਪਤਾ ਆ ਕਿ ਯਾਰ ਕਿਸਾਨਾਂ ਦੀਆਂ ਫਸਲਾਂ ਮੱਚ ਗਈਆਂ। ਜਿਹਦੀ ਮੱਚ ਗਈ ਆ ਉਹ ਉਹਦਾ ਉਹਨੂੰ ਤਕਲੀਫ ਹੈ, ਉਹਨੂੰ ਪਤਾ ਹੈ। ਜੇ ਆਪਾਂ ਇੱਕ ਪਿੰਡ ਦੀ ਗੱਲ ਕਰੀਏ ਤਾਂ ਕਈ ਕਈ ਪਿੰਡਾਂ ਦੀਆਂ ਸਾਰੇ ਸਾਰੇ ਪਿੰਡ ਦੀ ਵੀ ਕਣਕ ਮੱਚ ਗਈ। ਇੱਕ ਪਿੰਡ ਲਈ ਇਹ ਗੱਲ ਬਹੁਤ ਵੱਡੀ ਆ, ਪਰ ਜੇ ਪੰਜਾਬ ਲਈ ਗੱਲ ਕਰੀਏ ਤਾਂ ਪੰਜਾਬ ਲਈ ਇਹ ਗੱਲ ਬਾਹਲੀ ਵੱਡੀ ਨਹੀਂ। ਬਾਰਾਂ ਹਜ਼ਾਰ ਸੱਤ ਸੌ ਪਿੰਡ ਆ। ਬਾਰਾਂ ਹਜ਼ਾਰ ਸੱਤ ਸੌ ਪਿੰਡ ਲਈ ਜੇ ਮੰਨ ਕੇ ਚਲੋ ਪੰਜ ਪਿੰਡਾਂ ਦੀ ਕਣਕ ਮੱਚ ਵੀ ਗਈ ਹੋਊ, ਸੱਤ ਪਿੰਡਾਂ ਦੀ ਕਣਕ ਮੱਚ ਵੀ ਗਈ ਹੋਈ ਨਾ, ਤਾਂ ਬਾਹਲੀ ਵੱਡੀ ਗੱਲ ਨਹੀਂ। ਹੁਣ ਗੱਲ ਇਹ ਆ ਕਿ ਬਾਰਾਂ ਹਜ਼ਾਰ ਸੱਤ ਸੌ ਪਿੰਡ ਕਰਨ ਕੀ? ਜੇ ਕੋਈ ਕਰਦਾ ਤਾਂ ਮੈਨੇਜਮੈਂਟ ਹੈ ਨਹੀਂ। ਮੈਂ ਤੁਹਾਨੂੰ ਇੱਕ ਆਪਣੇ ਕੋਲੇ ਬਣੀ ਬਣਾਈ ਮੈਨੇਜਮੈਂਟ ਹੈਗੀ ਆ, ਉਹਨੂੰ ਵਰਤਣ ਦੀ ਲੋੜ ਆ। ਬਣੀ ਬਣਾਈ ਮੈਨੇਜਮੈਂਟ ਕੀ ਹੈਗੀ ਆ, ਬਹੁਤ ਚਿਰ ਪਹਿਲਾਂ ਦੀ ਕਹਾਣੀ ਦੱਸਦਾ ਮੈਂ ਤੁਹਾਨੂੰ। ਉਦੋਂ ਅਸੀਂ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਹੁੰਦੇ, ਦੋ ਹਜ਼ਾਰ ਸੋਲਾਂ ਦੀ ਗੱਲ ਦੱਸਦਾ। ਸਾਡੇ ਏਰੀਏ 'ਚ ਕਣਕਾਂ ਸੜ ਗਈਆਂ ਸੀ, ਤਾਂ ਅਸੀਂ ਕੀ ਕੀਤਾ ਸੀ? ਅਸੀਂ ਭਾਈ ਪਹਿਲਾਂ ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰ ਲਿਆ, ਪਿੰਡ ਦੇ ਸਰਪੰਚ ਨੂੰ, ਨੰਬਰਦਾਰ ਨੂੰ, ਕਿਸੇ ਹੋਰ ਨੂੰ ਲਾ ਕੇ ਡਿਊਟੀ, ਬੰਦਿਆਂ ਦੇ ਨਾਂ ਲਿਖ ਲਏ, ਉਹਨਾਂ ਦੀ ਕਣਕ ਲਿਖ ਲਈ, ਚਾਲੀ ਚਾਲੀ ਮਣ ਦਾ ਹਿਸਾਬ ਲਾ ਲਿਆ ਵੀ ਚਾਲੀ ਮਣ ਦਾ, ਚਲੋ ਵੀ ਵੈਸੇ ਤਾਂ ਪੰਜਾਹ ਨਿਕਲਣੀ ਹੁੰਦੀ ਹੈ, ਪਰ ਚੱਲ ਦਾਨ ਵਾਲਾ ਕੰਮ, ਚਾਲੀ ਚਾਲੀ ਮਣ ਦਾ ਹਿਸਾਬ ਲਾ ਕੇ ਲਿਖ ਲਿਆ ਵੀ ਇਹਦੀ ਇੰਨੇ ਮਣ ਬਣਦੀ ਹੈ, ਇਹਦੀ ਇੰਨੇ ਮਣ ਬਣਦੀ ਹੈ, ਇਹਦੀ ਇੰਨੇ ਮਣ ਬਣਦੀ ਹੈ, ਲਿਖ ਲਿਆ ਨਾ ਹਿਸਾਬ। ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਰਕਰਾਂ ਦੀ ਡਿਊਟੀ ਲਾ ਲਈ ਵੀ ਆਪਦੇ ਆਪਦੇ ਪਿੰਡਾਂ 'ਚੋਂ ਕਣਕ ਇਕੱਠੀ ਕਰ ਲਓ। ਉਹਨਾਂ ਨੇ ਕਣਕ ਇਕੱਠੀ ਕਰ ਲਈ, ਜਿਹਦੇ ਜਿੰਨੇ ਮਣ ਬਣਦੇ ਸੀ ਉਹਨੂੰ ਉਨੇ ਉਨੇ ਮਣ ਕਣਕ ਦਿੱਤੀ ਸੀ। ਉਹ 'ਚੋਂ ਖੁਸ਼ੀ ਦੀ ਗੱਲ ਤੁਹਾਨੂੰ ਇਹ ਦੱਸਾਂ ਵੀ ਇੱਕ ਸਮਾਧ ਭਾਈ ਇੱਕ ਬੰਦੇ ਦੇ ਘਰੇ ਕਣਕ ਲਾਹੀ, ਕਣਕ ਲਾਹੀ ਤੇ ਉਹ ਬੰਦੇ ਦੀ ਦੋ ਕਿੱਲਿਆਂ ਦੀ ਕਣਕ ਸੀ, ਅੱਸੀ ਮਣ ਕਣਕ ਬਣਦੀ ਸੀ ਉਹਦੀ। ਅੱਸੀ ਮਣ ਕਣਕ ਲਾਹੀ, ਜਦੋਂ ਉਹਦੇ ਅੱਸੀ ਮਣ ਕਣਕ ਲਾਤੀ ਉਹਦੀ ਪੂਰੀ ਹੋ ਗਈ, ਉਹਨੇ ਦੋ ਗੱਟੇ ਭਰ ਕੇ ਟਰਾਲੀ 'ਚ ਸਿੱਟ ਤੇ। ਅਸੀਂ ਕਿਹਾ ਬਾਈ ਇਹ ਕਾਹਦੇ? ਕਹਿੰਦਾ ਬਾਈ ਇਹ ਇਹ ਮੇਰੇ ਵੱਲੋਂ ਦਾਨ ਆ ਯਾਰ, ਕਿਸੇ ਹੋਰ ਨੂੰ ਦੇ ਦਿਓ। ਮਤਲਬ ਲੋਕ ਇੰਨੇ ਚੰਗੇ ਆ, ਇਸ ਲੈਵਲ ਦੇ ਲੋਕ ਆ। ਮੈਨੂੰ ਇੰਨਾ ਚੇਤੇ ਆ ਕਿ ਕੁਛ ਲੋਕਾਂ ਨੇ ਨਾ, ਜਿਨ੍ਹਾਂ ਨੂੰ ਨੀਲੇ ਕਾਰਡਾਂ ਤੇ ਕਣਕ ਮਿਲਦੀ ਹੁੰਦੀ ਸੀ ਉਹਨਾਂ ਦਿਨਾਂ 'ਚ, ਮੈਂ ਉਹ ਜਿਹੀਆਂ ਬੀਬੀਆਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਨੀਲੇ ਕਾਰਡਾਂ ਵਾਲੀ ਕਣਕ ਦੇ ਵਿੱਚੋਂ ਵੀ ਕਣਕ ਦਾਨ ਕੀਤੀ ਸੀ। ਲੋਕ ਕਰਨਾ ਚਾਹੁੰਦੇ ਆ। ਹੁਣ ਮੇਰੀ ਗੱਲ ਕਹਿਣ ਦਾ ਮਤਲਬ ਕੀ ਆ ਯਾਰ, ਬਹੁਤ ਸਾਰੀਆਂ ਪਾਰਟੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਚਾਹੁੰਦੀਆਂ ਪਿੰਡਾਂ 'ਚ ਵੜਨਾ ਚਾਹੁੰਦੀਆਂ, ਜਿਹਨਾਂ ਨੂੰ ਐਂ ਲੱਗਦਾ ਵੀ ਅਸੀਂ ਪਿੰਡਾਂ 'ਚ ਵੜਾਂਗੇ ਕਿਵੇਂ। ਯਾਰ ਤੁਹਾਡੇ ਕੋਲੇ ਬਾਰਾਂ ਹਜ਼ਾਰ ਸੱਤ ਸੌ ਪਿੰਡਾਂ ਦੇ ਵਿੱਚ ਹੀ ਸਟਰਕਚਰ ਆ। ਮੰਨ ਲਓ ਅਕਾਲੀ ਦਲ ਹੀ ਆ ਯਾਰ, ਅਕਾਲੀ ਦਲ ਦਾ ਲਾ ਲਓ। ਅਕਾਲੀ ਦਲ, ਸੁਖਬੀਰ ਬਾਦਲ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬਾਦਲ ਸਾਹਿਬ ਤੁਹਾਡੇ ਵਰਕਰ ਤੁਹਾਡੀ ਪਾਰਟੀ ਵਾਸਤੇ ਕੁਛ ਕਰਨਾ ਚਾਹੁੰਦੇ ਹੋਣਗੇ ਸੌ ਪਰਸੈਂਟ। ਉਹਨਾਂ ਨੂੰ ਲੱਗਦਾ ਹੋਊ ਵੀ ਯਾਰ ਕੀ ਕਰੀਏ ਜਿਹਦੇ ਨਾਲ ਸਾਡੀ ਪਾਰਟੀ ਉੱਪਰ ਜਾਵੇ।
ਕਰ ਲਓ ਯਾਰ, ਤੁਹਾਡੇ ਕੋਲ ਤਾਂ ਸ਼੍ਰੋਮਣੀ ਕਮੇਟੀ ਵੀ ਆ। ਪਿੰਡਾਂ 'ਚ ਵੜਦੇ ਹੋ ਜਾਓਗੇ, ਕਹਿੰਦੇ ਹੋ ਜਾਓਗੇ ਅਸੀਂ ਆਹ ਕੀਤਾ ਸਰਕਾਰ ਹੁੰਦੀ ਤੋਂ ਬਿਨਾਂ। ਕਾਂਗਰਸ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਕਾਂਗਰਸ ਪਾਰਟੀ ਆ, ਤੁਸੀਂ ਵੀ ਆਉਣਾ ਚਾਹੁੰਦੇ ਹੋਵੋਗੇ ਸਰਕਾਰ 'ਚ, ਤੁਸੀਂ ਵੀ ਕਰ ਲਓ ਯਾਰ। ਜਿਹੜੇ ਆਮ ਆਦਮੀ ਪਾਰਟੀ ਵਾਲੇ ਉਹਨਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਆਪਣੇ ਆਪਣੇ ਐਮ ਐਲ ਏ ਕੋਲੇ ਜਾਓ ਯਾਰ, ਤੁਸੀਂ ਆਪਣੇ ਆਪਣੇ ਵਰਕਰਾਂ ਦੇ ਥਰੂ ਇਹ ਕੰਮ ਕਰ ਲਓ। ਹੁਣ ਬਹੁਤ ਲੋਕ ਕਹਿਣਗੇ ਕਿ ਯਾਰ ਜੇ ਤਿੰਨੇ ਕਰਨਗੇ ਤਾਂ ਹੋ ਸਕਦਾ ਜਿਨ੍ਹਾਂ ਦੀ ਕਿਸਾ ਕਣਕ ਸੜੀ ਉਹਨਾਂ ਕੋਲ ਤਿੰਨ ਗੁਣਾ ਜਾ ਵੜੇ। ਆਪਾਂ ਨੂੰ ਹੋਰ ਕੀ ਚਾਹੀਦਾ ਯਾਰ ਜੇ ਕਿਤੇ ਤਿੰਨ ਗੁਣਾ ਜਾ ਵੜੇ। ਸਰਕਾਰੀ ਮੁਆਵਜ਼ਾ ਵੀ ਆਪਾਂ ਤਾਂ ਕਹਿੰਦੇ ਹਾਂ ਮਿਲ ਜੇ, ਆਪਾਂ ਤਾਂ ਕਹਿੰਦੇ ਹਾਂ ਅਕਾਲੀ ਦਲ ਵਾਲੇ ਵੀ ਵਰਕਰ ਇਕੱਠੇ ਹੋ ਕੇ ਕਣਕ ਦੇ ਦੇਣ, ਆਪਾਂ ਤਾਂ ਕਹਿੰਦੇ ਹਾਂ ਉਹਨਾਂ ਦੇ ਬੱਚੇ ਪੜ੍ਹਾਉਣ ਦੀ ਜ਼ਿੰਮੇਵਾਰੀ ਕੋਈ ਹੋਰ ਵੀ ਲੈ ਲੇ, ਆਪਾਂ ਤਾਂ ਕਹਿੰਦੇ ਹਾਂ ਬੀਜੇਪੀ ਵਾਲੇ ਵੀ ਦੇ ਦੇਣ। ਆਪਾਂ ਨੂੰ ਹੋਰ ਕੀ ਚਾਹੀਦਾ ਯਾਰ, ਆਪਾਂ ਨੂੰ ਇਸ ਤੋਂ ਵੱਡਾ ਹੋਰ ਕੀ ਚਾਹੀਦਾ ਜੇ ਕਿਸੇ ਕਿਸਾਨ ਨੂੰ ਉਹਦੇ ਉਹਦੀ ਸੜੀ ਫਸਲ ਨਾਲੋਂ ਤਿੱਗ ਤਿੱਗਣਾ ਮਿਲ ਜੇ, ਹੋਰ ਆਪਾਂ ਨੂੰ ਕੀ ਚਾਹੀਦਾ। ਪਰ ਪੂਰੇ ਪੰਜਾਬ ਲਈ ਇਹ ਵੱਡੀ ਗੱਲ ਨਹੀਂ। ਮੈਂ ਹੁਣ ਵੀ ਕਹਿੰਦਾ ਜਿੰਨੀਆਂ ਰਾਜਨੀਤਿਕ ਪਾਰਟੀਆਂ ਸਭ ਦੇ ਕੋਲੇ ਆਪਣੇ ਆਪਣੇ ਕੇਡਰ ਆ, ਸਭ ਕੋਲੇ ਇੱਕ ਇੱਕ ਪਿੰਡਾਂ ਦੇ ਵਿੱਚ ਪੰਜਾਹ ਪੰਜਾਹ ਬੰਦੇ ਆ। ਯਾਰ ਚੱਕ ਲਓ ਟਰਾਲੀ ਲੈ, ਮੈਂ ਆਪਣੇ ਪਿੰਡ ਦੇ ਸਾਰੀਆਂ ਪਾਰਟੀਆਂ ਦੇ ਵਰਕਰਾਂ ਨੂੰ ਕਹਿੰਦੇ ਆ, ਕਾਂਗਰਸ ਵਾਲੇ ਲੈਣ ਆਉਣਗੇ ਉਹਨਾਂ ਨੂੰ ਵੀ ਦੇਵਾਂਗੇ, ਅਕਾਲੀ ਦਲ ਵਾਲੇ ਲੈਣ ਆਉਣਗੇ ਉਹਨਾਂ ਨੂੰ ਵੀ ਦੇਵਾਂਗੇ, ਆਮ ਆਦਮੀ ਪਾਰਟੀ ਵਾਲੇ ਲੈਣ ਆਉਣਗੇ ਕਣਕ, ਤਿੰਨਾਂ ਨੂੰ ਹੀ ਦੇਵਾਂਗੇ ਯਾਰ। ਇੱਕ ਘਰੇ ਜਿੱਥੇ ਇੱਕ ਗੱਟਾ ਜਾਣਾ ਤਿੰਨ ਗੱਟੇ ਜਾ ਵੜਨਗੇ ਯਾਰ, ਵੱਧ ਹੋ ਜਾਊਗਾ। ਮੈਂ ਬੇਨਤੀ ਕਰਦਾ ਸੱਚੀ, ਜਿਹੜੇ ਪੋਲੀਟੀਕਲ ਪਾਰਟੀਆਂ ਵਾਲੇ ਸੱਚੀ ਕਹਿੰਦੇ ਆ ਕਿ ਯਾਰ ਗਾਂਹ ਸਰਕਾਰ ਬਣਾਉਣੀ ਆ, ਇਸ ਵਕਤ ਆ ਤੁਸੀਂ ਵੀਡੀਓ ਤੇ ਹੀ ਲੋਕਾਂ ਦੇ ਕਮੈਂਟ ਪੜ੍ਹ ਲਿਓ, ਲੋਕ ਚਾਹੁਣਗੇ ਕਿ ਕੋਈ ਪਾਰਟੀ ਵਾਕਿਆ ਹੀ ਕਿਸਾਨਾਂ ਨਾਲ ਜੇ ਸੱਚੀ ਹਮਦਰਦੀ ਰੱਖਦੀ ਆ। ਮੈਂ ਨਹੀਂ ਕਹਿੰਦਾ ਕਿ ਸੱਤਾ ਧਿਰ ਸੱਤਾ ਧਿਰ ਤਾਂ ਰੱਖਦੀ ਆ, ਕਰ ਲੇ, ਉਹ ਮੁਆਵਜ਼ਾ ਦੇ ਦੇਵੇ, ਪਰ ਮੈਂ ਕਹਿੰਦਾ ਵੀ ਜਿਹੜੀ ਦੂਸਰੀਆਂ ਵੀ ਰੱਖਦੀਆਂ ਉਹ ਵੀ ਕਰ ਸਕਦੀਆਂ। ਦੇਖੋ ਜੇ ਤਾਂ ਤੁਸੀਂ ਕਰੋਗੇ ਤਾਂ ਇਹ ਗੱਲ ਕੁਛ ਵੀ ਨਹੀਂ। ਤੁਹਾਡੇ ਵਰਕਰ ਕੰਮ ਕਰਨਾ ਵੀ ਚਾਹੁੰਦੇ ਆ, ਤੁਹਾਡੇ ਵਰਕਰ ਘਰ ਘਰ ਜਾਣਾ ਚਾਹੁੰਦੇ ਆ, ਤੁਹਾਡੇ ਵਰਕਰ ਪਿੰਡ ਨੂੰ ਆਪਦੇ ਪਿੰਡ ਨੂੰ ਖੁਸ਼ੀ ਦੇਣਾ ਚਾਹੁੰਦੇ ਆ। ਤੇ ਇਸ ਵਕਤ ਜਿਹੜੇ ਪਿੰਡਾਂ ਦੇ ਵਿੱਚ ਇਹ ਘਟਨਾ ਨਹੀਂ ਹੋਈ ਉਹ ਪਿੰਡਾਂ ਨੂੰ ਦੂਸਰੇ ਲੋਕਾਂ ਨੂੰ ਦੇ ਕੇ ਖੁਸ਼ੀ ਹੋਊਗੀ। ਮੈਨੂੰ ਬਹੁਤ ਖੁਸ਼ੀ ਹੋਊ ਜੇ ਸਾਡੇ ਘਰੇ ਕੋਈ ਕਣਕ ਲੈਣ ਆਵੇ, ਮੈਨੂੰ ਖੁਸ਼ੀ ਹੋਊਗੀ ਸਾਡੇ ਪਿੰਡ ਦਾ ਬੰਦਾ ਆਵੇ। ਹਾਂ, ਬਗਾਨੇ ਬੰਦੇ ਆਉਂਦੇ ਆ ਵੀਰੇ, ਹੁਣ ਆ ਜਾਂਦੇ ਆ ਲੋਕ ਟਰਾਲੀ ਲੈ ਕੇ ਬਗਾਨੇ ਪਿੰਡਾਂ ਦੇ, ਉਹਨਾਂ ਤੇ ਵਿਸ਼ਵਾਸ ਹੀ ਨਹੀਂ ਹੁੰਦਾ, ਕੀ ਪਤਾ ਕੌਣ ਆ, ਚੋਰ ਆ, ਠੱਗ ਆ, ਸਾਧ ਆ, ਕੌਣ ਆ। ਆਪਣੇ ਪਿੰਡ ਦੇ ਬੰਦੇ ਆਉਣ, ਵਰਕਰ ਆਉਣ, ਮਨ ਨੂੰ ਖੁਸ਼ੀ ਹੋਊ ਵੀ ਹਾਂ ਯਾਰ ਕਿਤੇ ਚੱਲੀ ਆ ਯਾਰ, ਲੇਖੇ ਲੱਗਣੀ ਆ। ਤਾਂ ਮੈਂ ਕਹਿੰਦਾ ਵੀ ਹਰੇਕ ਪਿੰਡ ਪਿੰਡ 'ਚ ਲੋਕ ਯਕੀਨ ਵਾਲੇ ਬੈਠੇ ਆ, ਕਰ ਲਓ ਯਾਰ, ਸਾਰੇ ਜਣੇ ਕਰ ਲਓ। ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਉਹਨਾਂ ਦਾ ਭਲਾ ਹੋ ਜਾਊਗਾ, ਉਹਨਾਂ ਦੇ ਉਹ ਵੀ ਆਪਣੀ ਕਣਕ ਵੇਚ ਕੇ ਦੇਖ ਲੈਣਗੇ, ਉਹ ਵੀ ਆਪਣੇ ਬੱਚਿਆਂ ਦੀ ਫੀਸ ਆਪ ਤਾਰ ਕੇ ਦੇਖ ਲੈਣਗੇ, ਉਹ ਵੀ ਧੀ ਦੇ ਵਿਆਹ 'ਤੇ ਆਪ ਪੈਸੇ ਲਾ ਕੇ ਦੇਖ ਲੈਣਗੇ, ਉਹਨਾਂ ਦੀ ਧੀ ਦੀ ਪੜ੍ਹਾਈ ਦੀ ਵੀ ਉਹਨਾਂ ਦੇ ਪੈਸਿਆਂ ਨਾਲ ਹੋ ਜਾਊਗੀ। ਉਹਨਾਂ ਨੂੰ ਵੀ ਲੱਗੂਗਾ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਜਿਹੜੇ ਦਸ ਦਸ ਰੁਪਈਏ ਸਾਰੀ ਜ਼ਿੰਦਗੀ ਦੇ ਵਿੱਚ ਟੇਕੇ ਆ, ਉਹਨਾਂ ਦੀ ਗੁਰੂ ਨੇ ਸੁਣੀ ਆ। ਜਿਹੜੇ ਦੋ ਦੋ ਰੁਪਈਆਂ ਦੀ ਖੈਰ ਕਦੇ ਕਿਸੇ ਮੰਗਤੇ ਨੂੰ ਪਾਈ ਆ, ਕਿਸੇ ਦਰਗਾਹ ਦੇ ਵਿੱਚ ਉਹ ਹਰੀ ਹੋਈ ਆ, ਉਹਨਾਂ ਨੂੰ ਵੀ ਲੱਗੂਗਾ।
ਨਹੀਂ ਤਾਂ ਉਹ ਲੋਕਾਂ ਦਾ ਦਾਨ ਤੋਂ ਵਿਸ਼ਵਾਸ ਹੀ ਉੱਠ ਜਾਊਗਾ। ਤਾਂ ਮੇਰਾ ਮੰਨਣਾ ਇਹ ਆ ਵੀ ਮੈਂ ਸਾਰਿਆਂ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ ਆਪਣੇ ਤਰਫੋਂ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਵਾਲੇ ਆਪਣੇ ਆਪਣੇ ਕੇਡਰਾਂ ਨੂੰ ਕਹੋ, ਸਰਵੇ ਕਰੋ, ਪਿੰਡ 'ਚ ਜਾਓ, ਸਰਪੰਚ ਨੂੰ ਪੁੱਛੋ, ਪੁੱਛ ਕੇ ਕਹੋ ਕਿ ਭਾਈ ਤੇਰੇ ਪਿੰਡ ਦੇ ਵਿੱਚ ਕਿੰਨੇ ਕਿਸਾਨ ਜਿਨ੍ਹਾਂ ਦੀ ਕਣਕ ਸੜੀ ਆ, ਕਿੰਨੇ ਕਿੰਨੇ ਕਿੱਲੇ ਆ, ਕਿਹਦਾ ਟਾਂਗਰ ਸੀ, ਕਿਹਦੀ ਕਣਕ ਸੀ। ਟਾਂਗਰ ਵਾਲੇ ਨੂੰ ਦਿਓ ਕੁਛ ਨਾ, ਕਣਕ ਵਾਲੇ ਨੂੰ, ਠੀਕ ਆ ਕਿ ਨਹੀਂ? ਤੁਸੀਂ ਉਹ ਜਿੰਨੇ ਜਿੰਨੇ ਮਣ ਆ ਕਾਪੀ ਤੇ ਲਿਖ ਲਓ, ਜਿਹੜੇ ਦੋ ਪਿੰਡ ਕੋਈ ਬੰਦਾ ਸਾਂਭ ਸਕਦਾ ਸਾਂਭ ਲਓ, ਠੀਕ ਹੈ ਕਿ ਨਹੀਂ? ਜਿੰਨਾ ਕਰ ਸਕਦੇ ਹੋਏ ਉਨਾ ਹੀ ਕਰ ਲਓ ਬਾਈ। ਬਹੁਤ ਖੁਸ਼ੀ ਹੋਊਗੀ ਮੈਨੂੰ, ਬਹੁਤ ਚੰਗਾ ਲੱਗੂਗਾ। ਮੈਂ ਸੱਚੀ ਪਰਸਨਲੀ ਉਹ ਹਰੇਕ ਪਾਰਟੀ ਨੂੰ ਬਹੁਤ ਚੰਗਾ ਮੰਨੂਗਾ ਜਿਹੜੀ ਇਹ ਕਰੂਗੀ। ਤੇ ਨਹੀਂ ਤਾਂ ਫਿਰ ਠੀਕ ਆ, ਲੋਕਾਂ ਦਾ ਰਾਜਨੀਤਿਕ ਲੋਕਾਂ ਤੋਂ ਰਾਜਨੀਤੀ ਤੋਂ ਵਿਸ਼ਵਾਸ ਵੈਸੇ ਹੀ ਉੱਠਿਆ ਪਿਆ ਤੇ ਉੱਠਿਆ ਰਹੂਗਾ, ਇਸ ਗੱਲ ਨਾਲ ਮੈਂ ਨਹੀਂ ਕਹਿੰਦਾ। ਪਰ ਮੈਨੂੰ ਲੱਗਦਾ, ਮੈਨੂੰ ਪਰਸਨਲੀ, ਸਾਡਾ ਤਾਂ ਕੁਛ ਨਹੀਂ ਸੜਿਆ ਨਾ, ਮੈਂ ਤਾਂ ਕੁਛ ਨਹੀਂ ਮੰਗਦਾ ਨਾ, ਪਰ ਮੈਨੂੰ ਪਰਸਨਲੀ ਬਹੁਤ ਚੰਗਾ ਲੱਗੂਗਾ ਜੇ ਸੱਚੀ ਕੋਈ ਰਾਜਨੀਤਿਕ ਪਾਰਟੀ ਮੇਰੀ ਗੱਲ ਸੁਣ ਕੇ ਇਹ ਤੇ ਕਰੂਗੀ। ਪਰ ਇਹ ਕਰੂਗੀ ਕਦੋਂ? ਰਾਜਨੀਤਿਕ ਪਾਰਟੀਆਂ ਸਿਰਫ ਉਦੋਂ ਕਰਦੀਆਂ ਜਦੋਂ ਲੋਕ ਮੰਗਦੇ ਆ। ਲੋਕ ਕਦੋਂ ਮੰਗਦੇ ਆ? ਲੋਕ ਜਦੋਂ ਲੋੜ ਹੋਵੇ ਉਦੋਂ ਮੰਗਦੇ ਆ। ਲੋਕ ਸਰਬੱਤ ਦਾ ਭਲਾ ਮੰਗਦੇ ਹੁੰਦੇ ਆ, ਤੇ ਸਰਬੱਤ ਦੇ ਭਲੇ ਵਾਲੀ ਗੱਲ ਹੈ। ਇਸ ਕਰਕੇ ਵੀਡੀਓ ਨੂੰ ਸ਼ੇਅਰ ਕਰਿਓ। ਜਿਉਂਦੇ ਰਹੋ।